ਤੁਸੀਂ ਸਾਰੇ ਮੈਨੂੰ ਨਾ ਇੱਕ ਗੱਲ ਦੱਸੋ ਫਿਰ, ਤੁਹਾਡੇ ਵਿੱਚ ਨਾ ਕਈਆਂ ਨੂੰ ਮਿਰਚਾਂ ਬੜੀਆਂ ਲੱਗਦੀਆਂ। ਜਿਹੜਾ ਭੈਣ ਭਰਾ ਦਾ ਰਿਸ਼ਤਾ ਹੁੰਦਾ, ਉਹ ਇੱਕ ਪਵਿੱਤਰ ਰਿਸ਼ਤਾ ਮੰਨਿਆ ਗਿਆ, ਸਾਰੇ ਰਿਸ਼ਤਾ ਤੋਂ ਉੱਤੇ। ਭਰਾ ਰੱਖੜੀ ਬੰਨ੍ਹਦਾ, ਕਿਉਂ ਬੰਨ੍ਹਦਾ? ਕਿ ਉਹ ਭੈਣ ਦੀ ਰੱਖਿਆ ਕਰੇਗਾ, ਹਰ ਸਿਕਿਉਰਿਟੀ ਦੇਵੇਗਾ, ਉਹਦੇ ਚਾਰ ਚੁਫੇਰੇ ਇੱਕ ਬਾਊਂਡਰੀ ਬਣਾ ਕੇ ਰੱਖੇਗਾ ਕਿ ਉਹਨੂੰ ਕਿਸੇ ਚੀਜ਼ ਦੀ ਤਕਲੀਫ ਨਾ ਹੋਏ, ਉਹਨੂੰ ਬਾਹਰਲਾ ਬੰਦਾ ਹੱਥ ਨਾ ਪਾ ਪਾਏ, ਇੱਜ਼ਤ ਬਣਾ ਕੇ ਰੱਖੇਗਾ। ਇਹਨੂੰ ਕਹਿੰਦੇ ਭਰਾ। ਤੁਸੀਂ ਅੱਜ ਕੱਲ੍ਹ ਕੀ ਕਰ ਰਹੇ ਆ? Canada 'ਚ ਇਹ ਚੀਜ਼ ਆਮ ਹੋਈ ਪਈ ਆ। ਆਸਟ੍ਰੇਲੀਆ, Canada, ਜਿਨ੍ਹਾਂ ਦੀ ਮੈਨੂੰ ਸਟੋਰੀਆਂ ਦੱਸਦੇ ਆ ਵੀ ਐਦਾਂ ਕੁਝ ਹੋ ਰਿਹਾ ਇੱਥੇ। ਨਿਊਜ਼ੀਲੈਂਡ ਵੀ। ਇਹ ਨਹੀਂ ਕਿ ਮੈਂ ਨਿਊਜ਼ੀਲੈਂਡ 'ਚ ਬੈਠੀ, ਮੈਂ ਨਿਊਜ਼ੀਲੈਂਡ ਨੂੰ ਉਹ ਨਹੀਂ ਕਰੂੰਗੀ, ਡਿਫੈਂਡ ਕਰੂੰਗੀ। ਨੋ, ਬਿਲਕੁਲ ਨਹੀਂ। ਮੈਂ ਖੁਦ ਦੇਖ ਰਹੀ ਹਾਂ ਇੱਥੇ ਕੀ ਹੋ ਰਿਹਾ। ਐਟਲੀਸਟ ਤੁਸੀਂ ਭਰਾ ਤਾਂ ਨਾ ਕਹੋ, ਜੇ ਤੁਸੀਂ ਗੂੰ ਖਾਣੇ ਉਹਨਾਂ ਨਾਲ। ਤੁਸੀਂ ਭਰਾ ਬਣਾਉਂਦੀਆਂ ਉਹਨਾਂ ਨੂੰ, ਤੇ ਭਰਾ ਜਿਹੜੇ ਬਣਦੇ, ਭਰਾ ਆ ਅਸੀਂ ਇਹਨਾਂ ਦੇ, ਉਹੀ ਭਰਾ ਸੀ ਇਹਨਾਂ ਦੇ, ਉਹੀ ਉੱਠ ਕੇ ਮੁੜ ਕੇ ਉਹਨਾਂ ਕੁੜੀਆਂ ਨੂੰ ਆਪਣੇ ਫਰੈਂਡਾਂ ਦੇ ਨਾਲ ਮਿਲਵਾਉਂਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਵੀ ਲੈ ਫੜ, ਇਹਨਾਂ ਗੱਲਬਾਤ ਕਰ ਲਾ। ਇਹ ਇਹਨਾਂ ਨੂੰ ਭਰਾ ਕਹਿੰਦੇ ਆ? ਇਹ ਭਰਾ ਹੁੰਦੇ ਤੁਹਾਡੇ? ਕਿਸੇ ਨੂੰ ਭੈਣ ਭਰਾ ਨਹੀਂ ਬਣਾਈਦਾ ਹੁੰਦਾ। ਆਹ ਜ਼ਮਾਨਾ ਨਾ ਭੈਣ ਭਰਾ ਬਣਾਉਣ ਵਾਲਾ ਗਿਆ। ਜੋ ਸਕਾ ਬਲੱਡ ਹੁੰਦਾ ਨਾ, ਉਹੀ ਹੁੰਦਾ ਭਰਾ। ਮੈਂ ਇਹ ਗੱਲ ਦੀ ਵੀਡੀਓ ਪਹਿਲਾਂ ਵੀ ਪਾਈ ਸੀ। ਹੁਣ ਇੱਕ ਸਟੋਰੀ ਜਿਹੜੀ ਮੇਰੇ ਕੋਲ ਆਈ, ਉਹ ਕਹਿੰਦੇ ਵੀ ਇੰਨਾ ਦੁਖੀ ਹੋਏ ਪਏ ਆ, ਮੈਂ ਸਾਹਮਣੇ ਆਪਣੇ ਅੱਖਾਂ ਤੇ ਘਰ ਟੁੱਟਦੇ ਦੇਖੇ ਆ। ਨਾ ਮੁੰਡੇ ਘੱਟ ਆ, ਨਾ ਕੁੜੀਆਂ ਘੱਟ ਆ। ਜੇ ਕਹੀਏ ਆਪਾਂ ਇਕੱਲੇ ਕੁੜੀਆਂ ਦੇ ਉੱਤੇ ਤਵੇ ਲਾ ਦੇਵਾਂ ਮੈਂ, ਨਾ, ਮੁੰਡੇ ਵੀ ਨਹੀਂ ਘੱਟ। ਮੁੰਡੇ ਵੀ ਉਹ ਕੁੜੀਆਂ ਨੂੰ ਭੈਣਾਂ ਭੈਣਾਂ ਕਹਿ ਕੇ ਤੇ ਫਿਰ ਉਹੀ ਗੱਲ ਅੰਬਰਸਰੀਆਂ ਦੀ ਕਹਿਣੀ ਤੇ ਭੈਣ ਬਣਾ ਕੇ ਲੈਣੀ। ਉਹੀ ਭੈਣ ਨੂੰ ਤੁਸੀਂ ਬਿਸਤਰ ਤੇ ਲੈ ਕੇ ਜਾਂਦੇ ਆ, ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ? ਤੇ ਕੁੜੀਆਂ ਜਿਹੜੀਆਂ ਉਸ ਮੁੰਡੇ ਜਿਹੜੇ ਬੰਦਿਆਂ ਦੇ ਕੋਲ ਜਾਂਦੀਆਂ, ਉਹਨਾਂ ਨੂੰ ਪਹਿਲਾਂ ਭਰਾ ਬਣਾਉਂਦੀਆਂ, ਉਹਨਾਂ ਦੀ ਘਰ ਵਾਲੀ ਨੂੰ ਬਣਾਉਂਦੀਆਂ ਭਾਬੀ, ਉਹਨਾਂ ਦੇ ਨਿਆਣਿਆਂ ਦੀਆਂ ਬਣਦੀਆਂ ਭੂਆ, ਫਿਰ ਉਹਦੇ ਹੀ ਬੰਦੇ ਦੇ ਨਾਲ ਹਮਬਿਸਤਰ ਹੋ ਜਾਂਦੀਆਂ। ਤੇ ਉਹ ਜਿਹੜੇ ਬੰਦੇ ਆ, ਉਹ ਪਹਿਲਾਂ ਤਾਂ ਉਹਨੂੰ ਕਹਿੰਦੇ ਸਾਡੀ ਛੋਟੀ ਭੈਣ ਆ, ਗਰੂਮਿੰਗ ਪੂਰੀ ਕਰਦੇ ਆ, ਉਹਦੀ ਛੋਟੀ ਭੈਣ ਆ, ਮੈਂ ਤੇਰੀ ਹੈਲਪ ਕਰੂੰਗਾ, ਮੈਂ ਤੇਰੀ ਰੈਂਟ 'ਚ ਹੈਲਪ ਕਰੂੰਗਾ, ਮੈਂ ਤੇਰੀ ਸਾਰੇ ਪਾਸੇ ਕਰੂੰਗਾ। ਉਹਨੂੰ ਗੱਲਾਂ 'ਚ ਲੈਣਾ ਕੁੜੀਆਂ ਨੂੰ, ਹੈ ਨਾ, ਨਿਆਣੀਆਂ ਨੂੰ ਜਿਹੜੀਆਂ ਸਟੂਡੈਂਟ ਆਈਆਂ ਆ, ਤੇ ਉਹਨਾਂ ਨੂੰ ਗੱਲਾਂ 'ਚ ਲੈ ਕੇ ਤੇ ਮੁੜ ਕੇ ਫਿਰ ਚੌਥੇ ਪੰਜਵੇਂ ਦਿਨ ਉਹਨਾਂ ਨੂੰ ਬੈੱਡ 'ਤੇ ਲੈ ਜਾਣਾ ਆਪਣੇ ਨਾਲ, ਤੇ ਆਪਣੀ ਜਨਾਨੀ ਨਾਲ ਕਰਨਾ ਧੋਖਾ, ਤੇ ਆਪਣੀ ਜਨਾਨੀ ਨੂੰ ਕੱਢ ਦਿੰਦੇ ਆ। ਤੋਹਮਤਾਂ ਫਿਰ ਉਹ ਕੁੜੀ ਤੇ ਵੀ ਲੱਗਦੀਆਂ। ਉਹਨਾਂ ਨੂੰ ਤਾਂ ਸਮਝ ਨਹੀਂ ਹੁੰਦੀ, ਜਿਹੜੀਆਂ ਸਟੂਡੈਂਟ ਨਿਆਣੀਆਂ ਹੀ ਆ, 18 18, 19 19, 20 20, 21 21 ਸਾਲ ਦੀਆਂ, ਨਹੀਂ ਸਮਝ। ਤਾਂ ਸਾਡੇ ਵਰਗੇ 30 31 ਸਾਲ ਦੇ ਹੋ ਗਏ, ਸਾਨੂੰ ਹੁਣ ਸਮਝ ਲੱਗੀ ਜਾ ਕੇ ਵੀ ਕੀ ਗੱਲਾਂ ਹੁੰਦੀਆਂ। ਬਟ ਹਾਂ, ਆਹ ਕੰਮ ਨਹੀਂ ਕੀਤੇ ਵੀ ਮੈਰਿਡ ਬੰਦਿਆਂ ਦੇ ਨਾਲ ਆਏ ਇਹ ਉਹ, ਇਦਾਂ ਦੇ ਲੱਛਣ ਆਪਾਂ ਨਹੀਂ ਕੀਤੇ ਹੈਗੇ। ਠੀਕ ਆ, ਅਗਲੇ ਆਪਣੇ ਘਰ ਵਸਣ ਭਾਈ, ਸਾਨੂੰ ਕੁਛ ਨਹੀਂ ਲੈਣ ਦੇਣਾ ਹੈਗਾ। ਆਪਣੇ ਘਰ ਆਪਣਾ ਆਪਣੇ ਵਿਆਹ ਕਰਾ ਕੇ ਆਏ ਆ, ਲਾਵਾਂ ਲੈ ਕੇ ਆਏ ਆ, ਉਹ ਵਿਆਹ ਕੇ ਇੱਜ਼ਤ ਨਾਲ ਜਿਹੜੀ ਜਨਾਨੀ ਲਿਆਂਦੀ ਆ, ਕੀ ਗੱਲ ਉਹ ਕੀ ਬੇਗੈਰਤ ਹੈ ਵਿਚਾਰੀ ਜਿਹੜੀ ਘਰੇ ਬੈਠੀ ਆ, ਨਿਆਣੇ ਸਾਂਭ ਰਹੀ ਆ ਜਾਂ ਤੁਹਾਡਾ ਰੋਟੀ ਪਾਣੀ ਪਕਾ ਰਹੀ ਆ, ਹਨਾ?
ਇਹ ਜਿਹੜਾ ਭੈਣ ਭਰਾ ਵਾਲਾ ਕੰਮ ਫੜਿਆ ਨਾ ਤੁਸੀਂ, ਰਿਸ਼ਤੇ ਗੰਦੇ ਕਰਦੇ ਪਏ ਆ। ਆਹ Canada ਦੇ ਵਿੱਚ ਤਾਂ ਸਕੇ ਭੈਣ ਭਰਾ ਵੀ ਸੌਈ ਜਾਂਦੇ, ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਆ। ਜਾਂ ਤੁਸੀਂ ਆ ਕੁੜੀਆਂ ਮੁੰਡੇ ਇੱਕ ਦੂਜੇ ਨੂੰ, ਜਿਹੜੀਆਂ ਕੁੜੀਆਂ ਬੇਸਮੈਂਟਾਂ 'ਚ ਰਹਿੰਦੀਆਂ Canada, ਤੇ ਭਰਾ ਕਹਿੰਦੀਆਂ ਸਾਡੇ ਤਾਂ ਭਰਾ ਸਾਨੂੰ ਰੋਟੀ ਦੇਣ ਆਉਂਦੇ ਆ, ਤੇ ਕਮਰੇ ਦੇ ਵਿੱਚ ਉੱਥੇ ਕਿਸੇ ਦੇ ਕੌਂਡਮ ਖਿਲਰੇ ਫਿਰਦੇ ਹੁੰਦੇ ਆ ਤੇ ਕਿਸੇ ਦੇ ਪੇਪਰ ਇਕੱਠੇ ਹੋਏ ਹੁੰਦੇ ਆ। ਬਹੁਤ ਕਹਾਣੀਆਂ ਆਉਣ ਡਈਆਂ ਮੇਰੇ ਕੋਲ, ਹੈਂ। ਤੁਸੀਂ ਸ਼ਰਮ ਦਾ ਤੁਹਾਨੂੰ ਘਾਟਾ, ਤੁਸੀਂ ਡੁੱਬ ਕੇ ਮਰ ਜਾਓ। ਤੁਸੀਂ ਇਹ ਤੋਂ ਚੰਗਾ ਜ਼ਿਆਦਾ ਹੀ ਤੁਹਾਨੂੰ ਤਕਲੀਫ ਆ, ਤੁਸੀਂ ਐਟਲੀਸਟ ਇਹ ਕਹਿ ਸਕਦੀਆਂ ਸਾਡਾ ਕਲਾਸਮੇਟ ਆ, ਸਾਡਾ ਫਰੈਂਡ ਆ, ਪਰ ਨਹੀਂ, ਪਤਾ ਹੈ ਵੀ ਅਗਲਿਆਂ ਨੇ ਅਲਾਊਡ ਨਹੀਂ ਕਰਨਾ ਵੀ ਤੂੰ ਕਮਰੇ 'ਚ ਲੈ ਕੇ ਆ ਇਹਨੂੰ, ਤਾਂ ਕਹਿ ਦਿੰਦੀਆਂ ਭਰਾ ਆ, ਵੀ ਅਗਲਾ ਚੁੱਪ ਕੀਤਾ ਰਹੂਗਾ, ਜਾਂ ਕਹਿ ਦੇਣਗੀਆਂ ਕਜ਼ਨ ਭਰਾ ਆ, ਚੁੱਪ ਕੀਤਾ ਰਹੂਗਾ। ਕਿਹੜੇ ਭਰਾ ਆ ਜਿਹੜੇ ਤੁਹਾਡੇ ਕਮਰਿਆਂ ਤੱਕ ਪਹੁੰਚ ਜਾਂਦੇ ਆ? ਹੈਂ? ਕਿਹੜੇ ਭਰਾ ਆ ਜਿਹੜੇ ਤੁਹਾਡੇ ਕਮਰਿਆਂ 'ਚ ਕੌਂਡਮ ਲੈ ਕੇ ਆਉਂਦੇ ਆ? ਕਿਹੜੇ ਭਰਾ ਆ ਜਿਹੜੇ ਬਾਥਰੂਮ 'ਚ ਇੰਨੇ ਇੰਨੇ ਪੇਪਰ ਇਕੱਠੇ ਕਰ ਦਿੰਦੇ ਆ ਤੁਹਾਡੇ? ਕਿਹੜੇ ਭਰਾ ਆ ਜਿਹੜੇ ਤੁਹਾਨੂੰ ਭੈਣਾਂ ਕਹਿ ਕੇ ਤੇ ਤੁਹਾਡੀਆਂ ਯਾਰੀਆਂ ਆਪਣੇ ਆਪ ਨਾਲ ਪਹਿਲਾਂ ਸੌਂ ਸੂ ਲਿਆ ਤੇ ਮੁੜ ਕੇ ਆਪਣੇ ਯਾਰ ਦੇ ਨਾਲ ਤੁਹਾਡੀ ਅਟੈਚਮੈਂਟ ਕਰਾਉਣ ਦੀ ਕੋਸ਼ਿਸ਼ ਕਰਦੇ ਆ? ਇਹਨੂੰ ਭਰਾ ਕਹਿੰਦੇ ਆ ਤੁਸੀਂ? ਇਹਨੂੰ ਤੁਸੀਂ ਭਰਾ ਕਹਿੰਦੇ ਆ? ਮੈਂ ਸਕੇ ਭੈਣ ਭਰਾ ਤੋਂ ਰਿਸ਼ਤਾ ਕੋਈ ਸਮਝਦੀ ਨਹੀਂ ਹੈਗੀ ਕਿ ਕੋਈ ਭੈਣ ਭਰਾ ਹੋ ਸਕਦਾ। ਇਸੇ ਕਰਕੇ ਮੈਂ ਖਿਲਾਫ ਆ। ਹੁਣ ਜਿੱਦਾਂ ਸਕੇ ਭੈਣ ਭਰਾਵਾਂ ਨੇ ਵੀ ਹੁਣ ਕੰਮ, ਮੈਂ ਸਟੋਰੀ ਆਈ ਸੀ ਮੇਰੇ ਕੋਲ, ਤਾਰ ਤਾਰ ਕਰਤਾ ਕੰਮ। ਮਾਸੀ ਦੀਆਂ ਕੁੜੀਆਂ ਘਰਾਂ 'ਚ ਆ ਕੇ ਰਹਿਣ ਲੱਗ ਪੈਣ, ਉਹ ਭੈਣਾਂ ਹੁੰਦੀਆਂ ਸਕੀਆਂ, ਉਹ ਆਪਣੇ ਜੀਜੇ ਨਾਲ ਸੌਂ ਜਾਂਦੀਆਂ, ਹਨਾ? ਤੇ ਜੀਜੇ ਜਿਹੜੇ ਆ ਉਹ ਲੱਛਣ ਆਹ ਕੰਮ ਕਰੀ ਜਾਂਦੇ ਆ। ਯਾਰ ਕੀਹਤੇ ਯਕੀਨ ਕੀਤਾ ਜਾਵੇ? ਤਾਂ ਹੀ ਤਾਂ ਮੈਂ ਜਿਹੜੇ ਕਹਿ ਦਿੰਦੀ, ਜਿਹੜੀਆਂ ਭੂਆ ਮਾਸੀਆਂ ਦੀਆਂ ਕੁੜੀਆਂ ਆ, ਪਰੇ ਰੱਖੋ ਇਹਨਾਂ ਨੂੰ। ਅੱਜ ਕੱਲ੍ਹ ਰਿਸ਼ਤੇ ਦੇ ਉੱਤੇ ਕੋਈ ਯਕੀਨ ਨਹੀਂ ਰਹਿ ਗਿਆ, ਕਿਹਨੇ ਕਿਹਦੇ ਨਾਲ ਗਾਟੀ ਪਾ ਲੈਣੀ। ਆਪਣੇ ਤਾਂ ਭਰਾਵਾਂ ਨਾਲ ਸੌਈ ਜਾਂਦੀਆਂ ਇਹ। ਮੇਰੇ ਨਾਲ ਵੀ ਇਹ ਚੀਜ਼ ਮੇਰੇ ਨਾਲ ਹੋਈ ਨਹੀਂ, ਬਟ ਮੈਂ ਤਾਂ ਮੂੰਹ ਤੋਂ ਕਹਿੰਦੀ ਹੁੰਦੀ ਸੀ ਵੀ ਜਿੱਦਾਂ ਮਤਲਬ ਇਹ ਗਲਤ ਨਹੀਂ ਹੈਗਾ, ਇੱਕ ਜਨਾਨੀ ਦਾ ਬੋਲਣ ਦਾ ਹੱਕ ਹੁੰਦਾ। ਵੀ ਜਿੱਦਾਂ ਮੇਰੇ ਫੋਨ 'ਤੇ ਗੱਲ ਕਰਨੀ ਮੇਰੇ ਨਾਲ ਦੇ ਨੇ, ਉਹਨੇ ਆਪਣੀ ਭੂਆ ਮਾਸੀ ਨਾਲ ਮੇਰੇ ਤੋਂ ਲੁੱਕ ਕੇ ਗੱਲ ਕਰਨੀ, ਹਨਾ। ਇੱਕ ਹੁੰਦੀ ਵੀ ਸ਼ਰੇਆਮ ਮੂਹਰੇ ਬਹਿ ਕੇ ਗੱਲ ਕਰੋ, it's okay, ਸਾਡੀ ਭੈਣ ਦਾ ਫੋਨ ਆਇਆ, ਨੋ ਪ੍ਰੋਬਲਮ। ਪਰ ਜਿਹੜੀ ਆ ਆਹ ਕੰਮ ਹੁੰਦੇ ਆ ਨਾ, it's doubtful. ਇਹ ਮੇਰੇ ਲਈ ਡਾਊਟਫੁਲ ਆ। ਚਾਹੇ ਉਹ ਚਲੋ ਸਹੀ ਗੱਲ ਕਰ ਰਿਹਾ ਹੋਵੇ, ਭਾਵੇਂ ਹੌਲੀ ਕੋਈ ਘਰ ਦੀ ਪਰਸਨਲ ਗੱਲ ਵੀ ਕਰਨੀ ਹੋਵੇ, ਪਰ ਜੋ ਅੱਜ ਕੱਲ੍ਹ ਜ਼ਮਾਨਾ ਤੇ ਰਿਵਾਜ ਚੱਲਦਾ ਪਿਆ ਨਾ, ਆਪਾਂ ਕਿਸੇ ਤੇ ਯਕੀਨ ਨਹੀਂ ਕਰ ਸਕਦੇ ਵੀ ਕੀ ਪਤਾ ਕਿਹੜਾ ਭੂਆ ਦੀ ਕੁੜੀ ਨਾਲ ਫਸਿਆ, ਕਿਹੜਾ ਮਾਸੀ ਦੀ ਕੁੜੀ ਨਾਲ ਫਸਿਆ ਤੇ ਕਿਹੜਾ ਕੀ। ਤੇ ਕਲਾਸਮੇਟਾਂ ਜਿਹੜੀਆਂ ਉੱਠ ਕੇ ਫਰੈਂਡਾਂ ਤੇ ਭੈਣਾਂ ਬਣਾਈਆਂ ਆ ਭਾਈ, ਭਾਵੇਂ ਤੁਹਾਡਾ ਰਿਸ਼ਤਾ ਸਹੀ ਵੀ ਹੋਊਗਾ, ਪਰ ਜੋ ਜ਼ਮਾਨੇ 'ਚ ਆਲੇ ਦੁਆਲੇ ਅਸੀਂ ਦੇਖ ਰਹੇ ਹਾਂ ਨਾ, ਇਸ ਕਰਕੇ ਰਿਸ਼ਤਿਆਂ ਤੇ ਯਕੀਨ ਉੱਠ ਗਿਆ, ਨਹੀਂ ਯਕੀਨ ਹੁੰਦਾ। ਸਕਾ ਬਲੱਡ, ਸਕਾ ਭੈਣ ਭਰਾ ਜਿਹੜੇ ਇੱਕੋ ਢਿੱਡੋਂ ਜੰਮੇ ਆ, ਉਹੀ ਤੁਹਾਡੇ ਭਰਾ ਹੋ ਸਕਦੇ ਆ, ਠੀਕ ਆ। ਪਰ ਉਹਨਾਂ ਨੂੰ ਵੀ ਅੱਜ ਕੱਲ੍ਹ ਵਿਚਾਰਿਆਂ ਨੂੰ ਵਿਹਲ ਤਾਂ ਹੈ ਨਹੀਂ, ਉਹ ਵਿਚਾਰੇ ਆਪਣੇ ਕੰਮਾਂ 'ਚ ਫਸੇ, ਆਪਣੀਆਂ ਫੈਮਲੀਆਂ 'ਚ, ਆਪਣੇ ਘਰਦਿਆਂ 'ਚ, ਨਿਆਣਿਆਂ 'ਚ, ਕਿਹਦੇ ਕੋਲ ਟਾਈਮ ਆ ਹੁਣ ਇੰਨਾ, ਹੈਂ? ਤੇ ਇਹਨਾਂ ਭਰਾਵਾਂ ਕੋਲ ਇੰਨਾ ਟਾਈਮ ਹੈਗਾ ਤੁਹਾਡੇ ਲਈ, ਤੁਹਾਡੇ ਇਰਦ ਗਿਰਦ ਤੁਹਾਨੂੰ ਖਾਣਾ ਪਚਾਉਣ, ਤੁਹਾਨੂੰ ਹਸਬੈਂਡ ਤੁਹਾਡੇ ਇੰਡੀਆ ਬੈਠੇ ਹੁੰਦੇ ਆ। ਆਹ ਜਿੰਨੀਆਂ ਕੁੜੀਆਂ ਮੈਨੂੰ ਦੱਸਿਓ, ਤੁਹਾਡੇ ਹਸਬੈਂਡ ਜਿਹੜੇ ਆ ਉਹ ਤੁਸੀਂ ਇੰਡੀਆ 'ਚ ਛੱਡੇ ਆ ਤੇ ਤੁਸੀਂ ਇੱਥੇ ਕਹਿੰਦੇ ਇਹ ਮੇਰਾ ਭਰਾ ਆ, ਹੈਂ, ਤੇ ਉਸੇ ਭਰਾ ਨਾਲ ਫਿਰ ਚੌਥੇ ਦਿਨ ਤੁਸੀਂ ਬਿਸਤਰੇ ਗਰਮ ਕਰਨ ਲੱਗ ਪੈਂਦੀਆਂ। ਫਿਰ ਭਰਾ ਤਾਂ ਨਾ ਕਿਹਾ ਕਰੋ, ਕਹਿ ਦਿਆ ਕਰੋ ਕਲਾਸਮੇਟ ਆ, ਕਹਿ ਦਿਆ ਕਰੋ ਫਰੈਂਡ ਆ। ਐਟਲੀਸਟ ਤੁਹਾਡਾ ਰਿਸ਼ਤਾ ਕਿਤੇ ਨਾ ਕਿਤੇ ਪਤਾ ਤਾਂ ਲੱਗੇ ਵੀ ਹਾਂ ਚੱਲ ਫਰੈਂਡ ਸੀ, ਚੱਲ ਉਹਦੇ ਨਾਲ ਉੱਠ ਬਹਿ ਗਈ। ਭਰਾ ਆ, ਤੁਸੀਂ ਤਾਂ ਭਰਾ ਦੇ ਰਿਸ਼ਤੇ ਨੂੰ ਗੰਦਾ ਕਰ ਦਿੱਤਾ, ਭੈਣ ਭਰਾ ਦੇ ਰਿਸ਼ਤੇ ਨੂੰ। ਇਹ ਗੱਲ ਕਹਿਣ ਤੋਂ ਪਹਿਲਾਂ 100 ਵਾਰ ਸੋਚ ਲਿਆ ਕਰੋ ਵੀ ਅਸੀਂ ਇਹ ਗੱਲ ਕਹਿਣ ਲੱਗੇ ਆ, ਇਹ ਗੰਦੀ ਢੁਕਦੀ ਪਈ ਆ ਕਿਸੇ ਪਾਸੇ, ਗੰਦੀ ਲੱਗ ਰਹੀ ਆ। ਤੁਸੀਂ ਇੱਕ ਸਕੇ ਭੈਣ ਭਰਾ ਦਾ ਰਿਸ਼ਤਾ ਨੂੰ ਤਾਰ ਤਾਰ ਕਰ ਰਹੇ ਆ, ਖਤਮ ਕਰ ਰਹੇ ਆ। ਠੀਕ ਆ? ਪਤਾ ਨਹੀਂ ਤੁਹਾਡੇ ਅੰਦਰੋਂ ਇੱਕ ਆਵਾਜ਼ ਨਹੀਂ ਆਉਂਦੀ, ਤੁਹਾਨੂੰ ਰੱਬ ਤੋਂ ਡਰ ਨਹੀਂ ਲੱਗਦਾ? ਕਿਸੇ ਦੇ ਘਰ ਵੜਨਾ, ਉਹਨੂੰ ਭਰਾ ਬਣਾਉਣਾ, ਭਾਬੀ, ਫਿਰ ਉਹਦੀ ਘਰ ਵਾਲੀ ਨੂੰ ਭਾਬੀ ਵੀ ਕਹਿਣਾ, ਨਿਆਣਿਆਂ ਦੀ ਭੂਆ ਵੀ ਬਣਨਾ, ਫਿਰ ਉਸੇ ਬੰਦੇ ਦੇ ਨਾਲ ਇੰਟਰਟੇਨਮੈਂਟ ਕਰਨਾ, ਯਾਰ ਕੀ ਹੈ ਇਹ? ਤੇ ਬੰਦੇ ਵੀ ਸ਼ਰਮ ਕਰ ਲਓ ਮਾੜੀ ਮੋਟੀ ਤੁਸੀਂ ਵੀ ਆਪਣੀ। ਇਹ ਕਿ ਮੇਰੀ ਭੈਣ ਹੈ, ਇਹ ਕਿ ਮੇਰੀ ਭੈਣ ਆ, ਬੂਥੀ ਵੇਖੋ ਪਹਿਲਾਂ ਆਪਣੀ ਉੱਠ ਕੇ। ਆ ਭੈਣ ਭਰਾ ਜਿਹੜੇ ਬਣਾਉਣੇ ਨਾ ਫੇਕ, ਇਹ ਬੰਦ ਕਰ ਦਿਓ। ਆ ਟਿਕਟੋਕਾਂ ਤੇ ਵੀ ਜਿਹੜੀਆਂ ਕੁੜੀਆਂ ਭੈਣ ਭਰਾ ਬਣਾਈ ਫਿਰਦੀਆਂ ਇੱਕ ਦੂਜੇ ਨੂੰ, ਕੋਈ ਨਹੀਂ ਭੈਣ ਭਰਾ ਬਣਦਾ। ਆ ਹਜੇ ਮੈਂ ਪਰਸੋਂ ਚੌਥ ਦੀ ਗੱਲ ਆ, ਇੱਕ ਲਾਈਵ ਜਿਹਾ ਚੱਲਣ ਡਿਆ, ਮੈਂ ਕਦੇ ਕਿਸੇ ਦਾ ਲਾਈਵ ਸੁਣਦੀ ਨਹੀਂ, ਮੈਂ ਇੱਦਾਂ ਕੱਢ ਕੱਢ ਕੇ ਸਕਰੋਲ ਕਰਨ ਡਈ ਤੇ ਉੱਥੇ ਫੋਟੋ ਲਾਈ ਵੀ ਐਡੀ ਬੜੀ ਕਰਕੇ ਨਾ, ਤਾਂ ਮੈਂ ਦੇਖਣ ਲੱਗ ਪਈ। ਮੈਂ ਕਿਹਾ ਯਾਰ ਦੇਖਾਂ ਕਿ ਚੱਕਰ ਕੀ ਆ। ਚੁੱਪ ਕਰਕੇ ਮੈਂ ਸੁਣੀ ਗਈ ਹਨਾ, ਵੀ ਉਹ ਕੁੜੀ ਕਹਿ ਰਹੀ ਆ ਉਹਦੇ ਵਿੱਚ, ਇਹ ਤਾਂ ਮੇਰਾ ਭਰਾ, ਪਹਿਲਾਂ ਤਾਂ ਡਿਫੈਂਡ ਕਰ ਰਹੀ, ਇਹ ਮੇਰਾ ਭਰਾ ਆ, ਤੁਸੀਂ ਉਹਨੂੰ ਕਹਿ ਦਿਓ, ਤੂੰ ਇਹਨੂੰ ਜਾਣਦਾ ਆ, ਇਹ ਮੈਂ ਉਹਦੀ ਭੈਣ ਲੱਗਦੀ ਆ, ਮੈਂ ਉਹਦੀ ਭੈਣ ਲੱਗਦੀ ਆ। ਜਦੋਂ ਗੱਲ ਹੁੰਦੀ ਗਈ, ਹੁੰਦੀ ਗਈ ਤੇ ਐਂਡ ਦੇ ਉੱਤੇ ਉੱਠ ਕੇ ਪਤਾ ਕੀ ਕਹਿੰਦੀ? ਕਹਿੰਦੀ ਹਾਂ ਮੈਨੂੰ ਪਤਾ ਤਾਂ ਲੱਗ ਗਿਆ ਸੀ ਵੀ ਇਹ ਭਰਾ ਕਹਾਣ ਦੇ ਲਾਇਕ ਨਹੀਂ ਹੈਗਾ, ਤੇ ਇਹਨੇ ਨਾ ਮੇਰੀ ਆਈਡੀ ਚੁੱਕ ਕੇ ਕਿਸੇ ਮੁੰਡੇ ਨੂੰ ਦੇ ਦਿੱਤੀ ਤੇ ਮੈਨੂੰ ਕਹਿੰਦਾ ਉਹਨਾਂ ਗੱਲ ਕਰ ਲਾ। Wow, and she was married. ਤੁਸੀਂ ਮੈਰਿਡ ਕੁੜੀਆਂ ਉੱਠ ਕੇ ਬਗਾਨੇ ਬੰਦਿਆਂ ਨੂੰ ਇੱਕ ਮਿੰਟ 'ਚ ਭਰਾ ਬਣ ਕੇ, ਸ਼ੁਕਰ ਤੇਰੇ ਘਰ ਵਾਲੇ ਨੂੰ ਪਤਾ ਨਹੀਂ ਆ, ਜੇ ਤੇਰੇ ਘਰ ਵਾਲੇ ਨੂੰ ਪਤਾ ਲੱਗਾ ਤੇਰੇ ਛਿੱਤਰ ਮਾਰੇਗਾ ਤੇਰੀ ਗੁੱਤਨੀ ਨੂੰ, ਫੇਰ ਤੁਸੀਂ ਕਹਿੰਦੇ ਵੀ ਕਲੇਸ਼ੀ ਆ। ਗੱਲ ਪਤਾ ਕੀ ਆ, ਤੁਹਾਨੂੰ ਆਪਣਾ ਅੰਦਰ ਸਾਫ਼ ਕਰਨਾ ਪੈਣਾ ਪਹਿਲਾਂ। ਇਹਨਾਂ ਚੀਜ਼ਾਂ ਨੂੰ ਸਮਝੋ, ਰਿਸ਼ਤਿਆਂ ਨੂੰ ਸਮਝੋ। ਰਿਸ਼ਤੇ ਇੱਕ ਬਹੁਤ ਪਿਆਰੇ ਰਿਸ਼ਤੇ ਰੱਬ ਨੇ ਬਣਾਏ ਹੋਏ ਆ, ਆਪਾਂ ਪਿਆਰੇ ਪਿਆਰੇ ਰਿਸ਼ਤੇ ਬਣਾਏ ਹੋਏ ਆ, ਚਾਚੀ, ਮਾਸੀ, ਮਾਵਾਂ ਦੇ ਸਮਾਨ, ਭਰਜਾਈ, ਹਨਾ, ਭਾਬੀਆਂ, ਭੂਆ, ਕਿੰਨੇ ਸੋਹਣੇ ਭੈਣ ਭਰਾ, ਕਿੰਨੇ ਸੋਹਣੇ ਰਿਸ਼ਤੇ ਸੀਗੇ ਜਿਨ੍ਹਾਂ ਨੂੰ ਤੁਸੀਂ ਗੰਦ ਪਾ ਕੇ ਰੱਖ ਦਿੱਤਾ ਆ। ਇਹ ਰਿਸ਼ਤੇ ਲੱਭਿਆਂ ਨਹੀਂ ਲੱਭਦੇ ਹੁੰਦੇ, ਤੇ ਤੁਸੀਂ ਇੱਥੇ ਗੂੰ ਕਰੋਲੀ ਜਾਂਦੇ ਆ ਇੱਦਾਂ ਹੱਥ ਮਾਰ ਮਾਰ ਕੇ।
ਭੈਣਾਂ ਨੂੰ ਭੈਣਾਂ ਰਹਿਣ ਦਿਓ ਤੇ ਭਰਾਵਾਂ ਨੂੰ ਉਹਨਾਂ ਦੇ ਥਾਂ ਤੇ ਭਰਾ ਰਹਿਣ ਦਿਓ। ਆ ਲੱਲੂ ਪੰਜੂ ਟੀਟੂ ਮੀਟੂ ਚੁੱਕ ਕੇ ਆਪਣੇ ਭਰਾ ਨਾ ਬਣਾਇਆ ਕਰੋ। ਇਹੀ ਉੱਠ ਕੇ ਫਿਰ ਤੁਹਾਨੂੰ ਲਾਈਵਾਂ ਤੇ ਦੇਖ ਕਿੱਦਾਂ ਗੰਦੀਆਂ ਗੰਦੀਆਂ ਗਾਲਾਂ ਕੱਢ ਰਹੇ ਹੁੰਦੇ ਸੀ, ਮੇਰਾ ਭਰਾ ਆ। ਆਪਣਾ ਸਕਾ ਭਰਾ ਆਪਾਂ ਨੂੰ ਗਾਲ ਕੱਢ ਸਕਦਾ? ਨਾ, ਕਦੇ ਵੀ ਨਹੀਂ। ਆਪਣੀ ਇੱਜ਼ਤ ਕਰੇਗਾ। ਤੁਹਾਡੇ ਭਰਾ ਆਏ ਇਹ ਗੂੰ ਗੂੰ ਤੇ ਛਿੱਟੇ ਮਾਰਦੇ ਤੁਹਾਡੇ ਮੂੰਹ ਦੇ ਉੱਤੇ। ਸ਼ਰਮ ਕਰ ਲਓ ਮਾੜੀ ਮੋਟੀ, ਲੱਗਦੇ ਭੈਣ ਭਰਾ ਦੇ। ਸਕੇ ਭਰਾਵਾਂ ਨੂੰ ਤਾਂ ਪੁੱਛਦੀਆਂ ਨਹੀਂ ਹੋਣੀਆਂ, ਜਾਂ ਸਕੇ ਭਰਾ ਤੁਸੀਂ ਤਾਂ ਪੁੱਛਦੇ ਨਹੀਂ ਹੋਣੇ ਆਪਣੀਆਂ ਭੈਣਾਂ ਨੂੰ, ਉੱਠ ਕੇ ਤੇ ਆ ਕੇ ਇੱਥੇ ਬਣਾਉਣ ਲੱਗ ਪਏ ਨੇ ਆਪਣੀਆਂ ਭੈਣਾਂ, ਹੈਂ।